ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਆ ਤੁਸੀਂ ਇੱਕ ਵੀਡੀਓ ਦੇਖੋ ਤੇ ਇਹ ਵੀਡੀਓ ਹੈਗੀ ਬਾਹਰ ਦੀ ਆ, ਪਰ ਕੁੱਤਿਆਂ ਨੇ ਕਿਵੇਂ ਇੱਕ ਔਰਤ ਦੇ ਉੱਤੇ ਹਮਲਾ ਕੀਤਾ ਤੇ ਪਿਟਬੁਲ ਕੁੱਤਾ ਜਿਹੜਾ ਕਿ ਬਹੁਤ ਖਤਰਨਾਕ ਕੁੱਤਾ ਹੈਗਾ, ਉਹ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਜੱਦੋ ਜਹਿਦ ਲੱਗੀ ਕੁੜੀ ਉਹਦੇ ਨਾਲ ਕਰਨ। ਤੁਸੀਂ ਵੀਡੀਓ ਵਿੱਚ ਸਾਰਾ ਦੇਖਦੇ ਆ। ਤੇ ਅਜਿਹੀਆਂ ਨਸਲਾਂ ਨੂੰ ਰੱਖਣਾ ਬੰਦ ਕਰੋ ਤੇ ਇਹਦੀ ਜਗ੍ਹਾ ਜੇ ਕੋਈ ਬੱਚਾ ਹੁੰਦਾ ਤਾਂ ਸ਼ਾਇਦ ਉਹ ਨਾ ਬਚਦਾ। ਤੇ ਤੁਸੀਂ ਦੇਖ ਰਹੇ ਹੋ ਵੀ ਕਿੱਦਾਂ ਕੁੱਤੇ ਜਿਹੜੇ ਉਦੋਂ ਖਿੱਚ ਧੂਹ ਕਰ ਰਹੇ ਆ ਤੇ ਬੰਦਾ ਵੀ ਬਚਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ, ਪਰ ਉਹ ਥੋੜ੍ਹਾ ਮੈਨੂੰ ਬਜ਼ੁਰਗ ਲੱਗਦੇ ਆ, ਥੋੜ੍ਹਾ ਉਮਰ ਜ਼ਿਆਦਾ ਲੱਗਦੀ ਆ, ਇਸ ਕਰਕੇ ਉਹਨਾਂ ਨੂੰ ਕੁਛ ਸਮਝ ਨਹੀਂ ਆ ਰਿਹਾ ਤੇ ਕਿਵੇਂ ਕੁੱਤਾ ਜਿਹੜਾ ਹੈ ਉਹ ਨੋਚ ਰਿਹਾ ਹੈਗਾ ਇੱਕ ਲੇਡੀਜ਼ ਨੂੰ। ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕੋਈ ਜਿਹੜੇ ਕੁੱਤੇ ਜਿਨ੍ਹਾਂ ਨੇ ਰੱਖੇ ਹੋਏ ਆ ਉਹਨਾਂ ਤੱਕ ਪਹੁੰਚ ਸਕੇ ਕਿ ਆਪਣੇ ਕੁੱਤੇ ਦਾ ਜਿਹੜਾ ਖਿਆਲ ਆ ਉਹ ਕਿਵੇਂ ਰੱਖਣਾ, ਉਹਨੂੰ ਬੰਨ੍ਹ ਕੇ ਰੱਖੋ ਜੇ ਰੱਖਣਾ ਹੀ ਆ, ਅਤੇ ਇੱਦਾਂ ਖੁੱਲ੍ਹੇ ਛੱਡਣ ਦੇ ਨਾਲ ਕਿਸੇ ਬੰਦੇ ਦੀ ਜਾਨ ਵੀ ਜਾ ਸਕਦੀ ਆ। ਅਤੇ ਵੱਧ ਤੋਂ ਵੱਧ ਜਿਹੜੀ ਵੀਡੀਓ ਸ਼ੇਅਰ ਕਰੋ। ਅਤੇ ਇਹੋ ਜਿਹੀਆਂ ਨਸਲਾਂ ਆਪਣੇ ਤਾਂ ਚਲੋ ਬੈਨ ਕੀਤੀ ਹੋਈ ਆ, ਪਰ ਫਿਰ ਵੀ ਲੋਕ ਜਿਹੜੇ ਹਟਦੇ ਨਹੀਂ ਹੈਗੇ। ਉਹਨਾਂ ਨੇ ਪੂਰਾ ਜਿਹੜਾ ਆਪਣਾ ਸ਼ੌਂਕ ਜਿਹੜੇ ਪੁਗਾਉਣੇ ਹੁੰਦੇ ਆ ਅਤੇ ਕਈ ਲੋਕ ਜਿਹੜੇ ਸ਼ੌਂਕ ਦੇ ਤੌਰ 'ਤੇ ਇਹਨਾਂ ਨੂੰ ਰੱਖਦੇ ਆ, ਪਰ ਇਹ ਨਸਲ ਘਰਾਂ ਦੇ ਵਿੱਚ ਰੱਖਣ ਯੋਗ ਨਹੀਂ ਹੈਗੀ। ਸੋ ਇਹਨੂੰ ਵੱਧ ਤੋਂ ਵੱਧ ਜਿਹੜੀ ਵੀਡੀਓ ਆ ਉਹਨਾਂ ਬੰਦਿਆਂ ਤੱਕ ਪਹੁੰਚਾਓ ਜਿਨ੍ਹਾਂ ਨੇ ਕੁੱਤੇ ਰੱਖੇ ਹੋਏ ਆ। ਹੋ ਸਕਦਾ ਇਹ ਬਾਹਰ ਦੀ ਆ ਵੀਡੀਓ, ਪਰ ਆਪਣੇ ਵੀ ਬਹੁਤ ਸਾਰੇ ਕੇਸ ਇੱਦਾਂ ਦੇ ਹੋ ਚੁੱਕੇ ਆ ਪੰਜਾਬ ਦੇ ਵਿੱਚ ਕਿ ਕੁੱਤਿਆਂ ਵੱਲੋਂ ਜਿਹੜੀ ਆ ਬੰਦਿਆਂ ਦੀ ਮੌਤ ਹੋ ਚੁੱਕੀ ਆ ਕੱਟਣ ਦੇ ਨਾਲ। ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਹੁਤ ਔਖੀ ਜਾਨ ਜਿਹੜੀ ਹੈ ਇਸ ਬੱਚੀ ਦੀ ਬਚੀ ਆ, ਦੇਖੋ ਤੁਹਾਡੇ।